ਰੈਡੀ। ਸਾਹਿਤ ਸਭਾ ਦੇ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਉੱਤੇ ਪਹੁੰਚੇ ਸਾਹਿਤਕਾਰ ਨੇ ਅਖ਼ੀਰ ਵਿੱਚ ਆਪਣੇ ਭਾਸ਼ਣ ਰਾਹੀਂ ਆਖਿਆ, ਅੱਜ ਸਾਰੇ ਮਹਿਮਾਨਾਂ ਨੇ ਮੇਰੀ ਪ੍ਰਸ਼ੰਸਾ ਦੇ ਪੁਲ ਬੰਨ੍ਹ ਛੱਡੇ ਨੇ। ਜਿੰਨੇ ਵੀ ਜਿਸ ਕੋਲ ਵਡਿਆਈ ਦੇ ਸ਼ਬਦ ਸਨ, ਸਭ ਬੋਲੇ ਡੰਡੀ। ਮੈਨੂੰ ਅੰਤ ਤੱਕ ਇਹੀ ਡਰ ਰਿਹਾ ਕਿ ਅੱਜ ਇਹ ਸਾਰੇ ਮੇਰਾ ਦਿਮਾਗ਼ ਖ਼ਰਾਬ ਕਰਕੇ ਛੱਡਣਗੇ, ਪਰ ਮੈਂ ਸ਼ੁਕਰ ਮਨਾਉਣਾ ਹਾਂ ਕਿ ਹਾਲੇ ਤੱਕ ਮੈਂ ਠੀਕ ਹਾਂ। ਮੈਂ ਜੋ ਵੀ ਹਾਂ ਮੈਨੂੰ ਭਲੀ-ਭਾਂਤ ਪਤਾ ਹੈ, ਪਰ ਤੁਸੀਂ ਝੂਠੀ ਵਡਿਆਈ ਦਾ ਤਾਜ ਮੇਰੇ ਸਿਰ ਸਜਾਉਣ ਦੀ ਕੋਈ ਕਸਰ ਨਹੀਂ ਛੱਡੀ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਵੀ ਕਿਸੇ ਲੇਖਕ ਦਾ ਝੂਠੀ ਵਡਿਆਈ ਸੁਣ ਕੇ ਦਿਮਾਗ਼ ਖ਼ਰਾਬ ਹੋ ਜਾਵੇ, ਉਹ ਸਮਾਜ, ਦੇਸ਼ ਅਤੇ ਕੌਮ ਲਈ ਬੜਾ ਘਾਤਕ ਸਾਬਤ ਹੁੰਦਾ ਹੈ, ਕਿਉਂਕਿ ਉਹ ਬੰਦੇ ਨੂੰ ਬੰਦਾ ਸਮਝਣੋਂ ਹਟ ਜਾਂਦਾ ਹੈ ਅਤੇ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ ਹੈ ਡੰਡੀ। ਮੈਂ ਸਾਰੇ ਲੇਖਕਾਂ ਤੋਂ ਆਸ ਕਰਦਾ ਹਾਂ ਕਿ ਅੱਗੇ ਤੋਂ ਅਜਿਹੀ ਗ਼ਲਤੀ ਤੋਂ ਪਰਹੇਜ਼ ਕਰਨਗੇ ਡੰਡੀ। ਮੈਂ ਸਾਰੀ ਉਮਰ ਦਾ ਐਨੇ ਸਮਾਗਮਾਂ ਵਿੱਚ ਗਿਆ ਹਾਂ, ਝੂਠੀਆਂ ਵਡਿਆਈਆਂ ਆਪਦੀਆਂ ਅਤੇ ਹੋਰ ਸਾਹਿਤਕਾਰਾਂ ਦੀਆਂ ਸੁਣ ਕੇ ਅੱਕ ਚੁੱਕਿਆ ਹਾਂ ਡੰਡੀ। ਜੇ ਮੈਂ ਅਤੇ ਹੋਰ ਅਨੇਕਾਂ ਸਾਹਿਤਕਾਰ ਜੋ ਸਨਮਾਨਿਤ ਹੋ ਚੁੱਕੇ ਹਨ, ਉਹ ਸਭ ਐਨੇ ਮਹਾਨ ਹੁੰਦੇ ਤਾਂ ਮੇਰੇ ਦੇਸ਼ ਦਾ ਅੱਜ ਐਨਾ ਬੁਰਾ ਹਾਲ ਨਾ ਹੁੰਦਾ ਡੰਡੀ। ਫੋਕੀ ਵਡਿਆਈ ਕਰਨ ਵਾਲਿਆਂ ਨੂੰ ਧਰਤੀ ਗਰਕਣ ਲਈ ਵਿਹਲ ਨਹੀਂ ਦੇ ਰਹੀ। ਜਿਨ੍ਹਾਂ ਲੇਖਕਾਂ ਨੂੰ ਸਮਾਗਮ ਵਿੱਚ ਸਮਾਂ ਨਹੀਂ ਮਿਲਿਆ ਸੀ, ਉਹ ਮੁਸ਼ਕੜੀਆਂ ਹੱਸ ਰਹੇ ਸਨ।
ਉਸ ਦਿਨ ਤੋਂ ਬਾਅਦ ਜਿਸ ਦਿਨ ਉਹ ਕਾਹਲਾ ਸਿੰਘ ਵਿਚੋਲੇ ਨੂੰ ਨਾਲ ਲੈ ਕੇ ਆਪਣੇ ਮੁੰਡੇ ਦਾ ਰਿਸ਼ਤਾ ਕਰਨ ਗਿਆ ਸੀ ਅਤੇ ਜਵਾਬ ਦੇ ਕੇ ਵਾਪਸ ਮੁੜ ਆਇਆ ਸੀ, ਅੱਜ ਮਿਲਿਆ ਸੀ ਉਸ ਨੂੰ ਮਲੇਰਕੋਟਲੇ ਬਾਜ਼ਾਰ ਵਿੱਚ ਡੰਡੀ। ਦੇਖ ਲੈ ਲਾਭ ਸਿਆਂ ਡੰਡੀ, ਤੂੰ ਉਦੋਂ ਜਵਾਬ ਦੇ ਆਇਆ ਸੀ ਨਾ ਰਿਸ਼ਤੇ ਨੂੰ ਡੰਡੀ। ਅਖੇ ਮੁੰਡਾ ਅਪਾਹਜ ਹੈ ਡੰਡੀ, ਕੀ ਕਰੂ ਪ੍ਰਸ਼ਨ ਚਿੰਨ੍ਹ। ਦੇਖ ਲੈ ਰੱਬ ਦੇ ਰੰਗ, ਮੁੰਡਾ ਸਰਕਾਰੀ ਕੁਰਸੀ ਉੱਤੇ ਬੈਠੈ ਅੱਜ ਡੰਡੀ। ਹਾਲ-ਚਾਲ ਪੁੱਛਣ ਦੱਸਣ ਤੋਂ ਬਾਅਦ ਵਿਚੋਲੇ ਨੇ ਗੱਲ ਤੋਰ ਲਈ ਸੀ ਡੰਡੀ। ਸਰਕਾਰੀ ਕੁਰਸੀ ਉੱਤੇ ਪ੍ਰਸ਼ਨ ਚਿੰਨ੍ਹ। ਨੌਕਰੀ ਮਿਲ ਗਈ ਉਹਨੂੰ ਪ੍ਰਸ਼ਨ ਚਿੰਨ੍ਹ। ਮੈਂ ਤਾਂ ਸੋਚਿਆ ਸੀ ਬਈ। ਵਿਚੋਲੇ ਦੀ ਗੱਲ ਸੁਣ ਕੇ ਉਸ ਦੀਆਂ ਅੱਖਾਂ ਜਿਵੇਂ ਅੱਡੀਆਂ ਰਹਿ ਗਈਆਂ ਸਨ ਡੰਡੀ। ਉਸ ਤੋਂ ਬਾਕੀ ਗੱਲ ਪੂਰੀ ਨਹੀਂ ਸੀ ਹੋਈ ਡੰਡੀ। ਹਾਂ, ਸਰਕਾਰੀ ਕੁਰਸੀ ਉੱਤੇ ਪ੍ਰਸ਼ਨ ਚਿੰਨ੍ਹ। ਮਾਸਟਰ ਲੱਗ ਗਿਆ ਮੁੰਡਾ ਡੰਡੀ। ਮਹੀਨੇ ਬਾਅਦ ਸੱਠ ਹਜ਼ਾਰ ਪਾ ਕੇ ਲਿਆਉਂਦੈ ਜੇਬ ਵਿੱਚ। ਕਹਿੰਦਿਆਂ ਵਿਚੋਲੇ ਦੀਆਂ ਅੱਖਾਂ ਦੀ ਚਮਕ ਕਿਸੇ ਮਾਣ ਨਾਲ ਹੋਰ ਦੂਣੀ ਹੋ ਗਈ ਸੀ ਡੰਡੀ। ਹੈਂ, ਸੱਠ ਹਜ਼ਾਰ? ਉਸ ਨੂੰ ਜਿਵੇਂ ਕੋਈ ਹੋਰ ਗੱਲ ਬਹੁੜੀ ਹੀ ਨਹੀਂ ਸੀ ਡੰਡੀ। ਹਾਂ, ਸੱਠ ਹਜ਼ਾਰ। ਨਾਲੇ ਹੁਣ ਤਾਂ ਸਕੂਟਰ ਵੀ ਲੈ ਲਿਆ ਨਵਾਂ ਉਹਨੇ ਕਿਸ਼ਤਾਂ ਉੱਤੇ ਡੰਡੀ। ਮਕਾਨ ਦੀ ਮੁਰੰਮਤ ਕਰਾ ਰਿਹੈ ਹੁਣ ਡੰਡੀ। ਤੂੰ ਕਹਿੰਦਾ ਸੀ ਇਸ ਅਪਾਹਜ ਦੇ ਮਗਰ ਲਾ ਕੇ।